<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਤੇ ਘੜੀ ਆ ਵਾਲੀ ਪਿੱਛੇ ਹੋ ਗਈ, ਟਾਈਮ ਹੋ ਗਿਆ ਉਦਾਂ ਦਸ ਵੱਜ ਗਏ। ਤੇ ਅੱਜ ਵਲੌਗ ਲੇਟ ਸ਼ੁਰੂ ਕੀਤਾ ਕਿਉਂਕਿ ਜਿਹੜਾ ਕੱਲ੍ਹ ਵਾਲਾ ਵਲੌਗ ਸੀਗਾ ਹਨਾ, ਉਹ ਰਾਤ ਐਡਿਟ ਨਹੀਂ ਹੋਇਆ, ਤੇ ਸਵੇਰੇ ਐਡਿਟ ਕੀਤਾ ਉਹਨੂੰ ਜਦੋਂ ਉੱਠਿਆ ਹਨਾ, ਤੇ ਏ ਬੀ ਸੀ ਹੋਟਲ ਤੇ ਚੱਲਿਆ, ਪਹਿਲਾਂ ਐਡਿਟ ਕੀਤਾ, ਫਿਰ ਉਹਨੂੰ ਜਦ ਵੀ ਐਨ ਤੇ ਆਪਾਂ ਅਪਲੋਡ ਕਰਦੇ ਹਾਂ ਫਿਰ ਉਹ ਟਾਈਮ ਲੈਂਦਾ ਘੰਟਾ ਡੇਢ ਘੰਟਾ ਉਹਦੇ ਤੇ ਲੱਗ ਜਾਂਦਾ ਹਨਾ। ਇਸ ਕਰਕੇ ਸਕਰੀਨ ਆਪਾਂ ਬੈਕ ਨਹੀਂ ਕਰ ਸਕਦੇ ਤੇ ਇਹ ਵਲੌਗ ਹੋਇਆ ਆਪਣਾ ਲੇਟ ਸ਼ੁਰੂ। ਤੇ ਹੁਣ ਆਪਾਂ ਇਸ ਟਾਈਮ ਨੀਮਚ ਪਹੁੰਚਣੇ ਵਾਲੇ ਆ। ਤੇ ਅੱਜ ਗਾਇਸ ਵੀਰੇ ਉੱਠਿਆ ਹੀ ਨਹੀਂ ਗਿਆ ਸਾਡੇ ਤੋਂ। ਆਹ ਪਤਾ ਵੀ ਅੱਗੇ ਕਾਰ ਉਹ ਆ, ਛੋਟਾ ਹਾਥੀ ਆ, ਫੇਰ ਵਾਲਾ ਵਿੱਚ ਨੂੰ ਵੜ ਰਿਹਾ, ਕਾਰ ਵਾਲਾ ਸੀਗਾ ਉਹ ਆ ਰਿਹਾ ਪਿੱਛੇ। ਤੇ ਉਹ ਸਾਹਮਣੇ ਆ ਗਿਆ ਬਾਰਡਰ ਨੀਮਚ ਹੈਗਾ ਇੱਥੋਂ ਮੈਂ ਕਿਹਾ ਸਤਾਈ ਅਠਾਈ ਕਿਲੋਮੀਟਰ ਹੈਗਾ। ਤੇ ਹੁਣ ਬਾਰਡਰ ਕਰਦੇ ਆ ਕ੍ਰੋਸ ਆਪਾਂ, ਤੇ ਯੂਰੀਆ ਪਾਉਣਾ ਆਪਾਂ ਨੇ, ਤਿੰਨ ਡੰਡੇ ਪਏ ਆ ਹਲੇ ਤਾਂ, ਅੱਗੇ ਚੱਲ ਕੇ ਪਵਾ ਲੈਂਦੇ ਆ ਯੂਰੀਆ। ਹਾਂ ਮਿੱਤਰੋ, ਫਾਟਕਾਂ ਤੇ ਪਹੁੰਚਣੇ ਵਾਲੇ ਆ। ਤੇ ਇੱਧਰ ਖਿਡੌਣਿਆਂ ਦੀ ਦੁਕਾਨਾਂ ਦੇਖੋ, ਫਾਟਕਾਂ ਤੋਂ ਪਹਿਲਾਂ ਕਿੰਨੀਆਂ ਆ ਗਈਆਂ, ਬਹੁਤ ਖਿਡੌਣੇ ਆ ਉਰੇ, ਇੰਨੇ ਖਿਡੌਣੇ ਗੱਲ ਛੱਡ ਦੋ। ਹੋਰ ਦਿਖਾਈਏ ਤੁਹਾਨੂੰ। ਉਹ ਅੰਨੇ ਆਹ ਦੇਖੋ ਅੱਗੇ ਖਿਡੌਣੇ ਹੀ ਖਿਡੌਣੇ।
ਲੱਕੀ ਫਾੜੀ ਲੱਕੜੀ ਖਰਾਬ ਹੋ।
ਨੱਕਾ ਨੱਕਾ ਟੁੱਟ ਗਿਆ ਮੈਨੂੰ ਲੱਗਦਾ ਵਾ। ਟਾਇਰ ਘੁੰਮੇ ਹੋਏ ਪਏ ਆ।
ਆਹ ਦੇਖੋ ਗਾਇਸ ਵੀਰੇ, ਟੈਡੀ ਬੀਅਰ, ਟੈਡੀ ਬੀਅਰ, ਘੋੜੇ, ਜੀਸੀਬੀਆਂ ਨਿਆਣਿਆਂ ਦੀਆਂ। ਤੇ ਇੱਧਰ ਆ ਦੂਏ ਨੀਮ ਚ ਰਹਿ ਗਿਆ ਅਠਾਰਾਂ ਕਿਲੋਮੀਟਰ। ਇੰਨੇ ਆ ਗਾਉਂ। ਇੱਧਰ ਟਰਾਲੀਆਂ, ਹੜੰਬੇ ਲੰਬੇ ਆ, ਛੋਟੇ ਛੋਟੇ ਕੁਰਸੀਆਂ, ਕੱਪੜੇ ਵੀ ਮਿਲ ਜਾਂਦੇ ਆ ਉਰੇ। ਤੇ ਮੈਂ ਨਾ ਹੁਣ ਕਮੈਂਟ ਪੜ੍ਹਦਾ ਪਿਆ ਸੀਗਾ ਬੈਠਾ, ਜਿਹੜੀ ਕੱਲ ਵੀਡੀਓ ਪਾਈ ਉਹ 'ਚ ਬਹੁਤ ਬੰਦਿਆਂ ਦੇ ਕਮੈਂਟ ਆਏ ਵੀ ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਬਹੁਤ ਖੁਸ਼ੀ ਹੁੰਦੀ ਆ ਗੁਰਸਿੱਖ ਬੰਦੇ ਨੂੰ ਡਰਾਈਵਰੀ ਲਾਈਨ 'ਚ ਦੇਖ ਕੇ। ਤੇ ਕਈ ਬਾਈਆਂ ਦੇ ਕਮੈਂਟ ਆਏ ਵੀ ਰੋਬ ਪੂਰਾ ਹਨਾ। ਬਾਈ ਰੋਬ ਦੀ ਮੈਂ ਗੱਲ ਦੱਸਦਾ, ਬੰਦਾ ਨਾ ਸਿਗਰਟ ਪੀ ਰਿਹਾ ਦਾ ਉੱਥੇ ਕਹਿੰਦਾ ਹੋਟਲ ਤੇ, ਤੇ ਉਹਨੇ ਸੱਜਣ ਬਾਈ ਨੇ ਉਹਨੂੰ ਇੱਕ ਵਾਰੀ ਕਿਹਾ ਐਦਾਂ, ਉਹ ਕਹਿੰਦਾ ਤੋੜ ਕੇ ਹੀ ਚਲੇ ਗਿਆ ਬੰਦਾ ਸਿਗਰਟ। ਸਿਗਰਟ ਹੁੱਕਾ ਉੱਥੇ ਹੁੱਕਾ ਪੀ ਰਿਹਾ ਸੀਗਾ, ਉਹਦੇ ਨਾਲ ਨੇੜੇ ਬੈਠਿਆ ਉਹਨੇ ਕਿਹਾ, ਕਹਿੰਦਾ ਨਾ, ਕਹਿੰਦਾ ਹੁੱਕਾ ਨਾ ਪੀ, ਕਹਿੰਦਾ ਪਰਾਂ ਜਾ ਕੇ ਪੀ ਲੈ। ਬੰਦੇ ਜਦੇ ਹੀ ਉੱਠ ਕੇ ਚਲੇ ਗਏ। ਤੇ ਕਈ ਬੰਦੇ ਐ ਜੇ ਹੁੰਨੇ ਆ, ਜਾਣ ਜਾਣ ਕੇ ਜਿੱਥੇ ਸਰਦਾਰ ਬੰਦਾ ਹੋਊਗਾ ਤੇ ਜਾਣ ਕੇ ਬੀੜੀ ਬਾਲ ਬਾਲਣਗੇ ਚੜਾਉਣ ਦੇ ਮਾਰੇ। ਇਹ ਗਲਤ ਕੰਮ ਆ ਬਾਈ, ਐਦਾਂ ਨਾ ਕਰਿਆ ਕਰੋ। ਤੇ ਹੁਣ ਆਪਾਂ ਮਲਹਾਰਗੜ੍ਹ ਰੁਕਾਂਗੇ ਜਾ ਕੇ। ਮਲਹਾਰਗੜ੍ਹ ਰਹਿ ਗਿਆ ਇੱਥੋਂ ਪੈਂਤੀ ਕੁ ਕਿਲੋਮੀਟਰ ਹੈਗਾ, ਠੀਕ ਆ। ਤੇ ਲਵ ਸੰਧੂ ਬਾਈ ਦਾ ਮੈਸੇਜ ਆਇਆ ਹੋਇਆ ਸੀਗਾ ਆਪਾਂ ਨੂੰ, ਉਹ ਪੁੱਛਦਾ ਸੀਗਾ ਵੀ ਤੂੰ ਕਿੱਥੇ ਆ। ਉਹ ਕਰਿਆ ਤਾਂ ਹੈ ਮੈਸੇਜ, ਕਿਆ ਪਤਾ ਉਹ ਅੱਗੇ ਤੋਂ ਆਉਂਦਾ ਹੋਵੇ ਜਾਂ ਫੋਨ ਕਰਦਾ ਉਹਨੂੰ ਮੈਂ ਪੁੱਛਦਾ, ਤੇ ਜੇ ਉਹ ਆਉਂਦਾ ਹੋਇਆ ਤੇ ਫਿਰ ਜ਼ਰੂਰ ਮਿਲਾਂਗੇ ਆਪਾਂ ਉਹਨੂੰ, ਜਿਹਦੇ ਕੋਲ ਲੇਲੈਂਡ ਗੱਡੀ ਹੈ, ਵੀਡੀਓ ਪਾਉਂਦਾ ਉਹ ਵੀ ਬਾਈ। ਲਓ ਵੀ ਮਿੱਤਰੋ, ਆ ਗਿਆ ਆਪਣਾ ਹੋਟਲ ਜਿੱਥੇ ਆਪਾਂ ਨੇ ਰੁਕਣਾ ਹੈ, ਕੱਪੂ ਮਲੇਰ ਕੋਟਲਾ ਢਾਬਾ। ਹਾਂ ਬਾਈ, ਪਿਛਲੀ ਵਾਰ ਵੀ ਆਪਾਂ ਇੱਥੇ ਹੀ ਰੁਕੇ ਸੀਗੇ।
ਹਾਂ, ਇੱਥੇ ਆਨੇ ਆ ਗੱਡੀ ਆਪਾਂ। ਸਤਿ ਸ੍ਰੀ ਅਕਾਲ ਜੀ। ਹਾਂ ਭਾਈ, ਚੱਲ ਪਏ ਆਪਾਂ ਚਾਹ ਪਾਣੀ ਪੀ ਕੇ ਤੇ ਚੱਲਦੇ ਆ। ਹੁਣ ਸਫ਼ਰ ਹੋ ਗਿਆ ਆਪਣਾ ਅੱਠ ਸੌ ਸਤਵੰਜਾ ਕਿਲੋਮੀਟਰ ਅੰਬਾਲੇ ਤੋਂ, ਠੀਕ ਆ। ਤੇ ਯੂਰੀਆ ਪਵਾਉਂਦੇ ਆ ਹੁਣ ਚੱਲ ਕੇ ਅੱਗੇ। ਉਹ ਏਜੰਸੀ ਆਂਦੀ ਆ ਇੱਕ ਕਨੈਕਟਰ ਸਾਈਡ ਹੀ ਆ ਮੇਰੇ ਖਿਆਲ। ਹਾਂ, ਤੇ ਐਤਕੀ ਰੁਕਦੇ ਆਪਾਂ ਜਾ ਕੇ ਪੱਖੇ ਵਾਲੇ ਹੋਟਲ ਤੇ, ਵੱਡੇ ਸਾਰੇ ਪੱਖੇ ਵਾਲੇ, ਟਰਬਾਈਨ ਲੱਗੀ ਵੀ ਇੱਥੇ। ਕਿਆ ਨਾਂ ਯਾਰ ਉਹਦਾ, ਪੰਜਾਬੀ ਹੋਟਲ ਆ, ਤੁਹਾਨੂੰ ਜਾ ਕੇ ਦਿਖਾਉਣਾ। ਲੱਸੀ ਦਿੰਦਾ ਉਹ ਮਾਮਾ, ਪਰ ਮਾਮਾ ਲੱਸੀ ਪੀਂਦਾ ਨਹੀਂ। ਮਾਮਾ ਨਾ ਲੱਸੀ, ਦੁੱਧ, ਦਹੀਂ ਪੀਊਂਗਾ।
ਪੀਊਂਗਾ, ਪੀਊਂਗਾ, ਐਤਕੀ ਪੀਊਂਗਾ। ਮੈਂ ਗੋਲੀ ਦੇ ਦੀ ਮੈਂ ਭੈਣ ਦਾ।
ਆਹ ਗੋਲੀ ਲੈ ਲਈ, ਕਿਉਂਕਿ ਮਾਮਾ ਦਾ ਨਾ ਬੀਪੀ ਵੱਧ ਜਾਂਦਾ ਬਈ ਜੇ ਦੁੱਧ, ਦਹੀਂ, ਲੱਸੀ ਪੀਵੇ। ਮਾਮਾ ਕਹਿੰਦਾ ਪਰ ਪੀਣੀ ਆ ਲੱਸੀ, ਕਹਿੰਦਾ ਗੋਲੀ ਲੈ ਲੂੰਗੇ। ਗੋਲੀ ਪਈ ਆ ਬੀਪੀ ਦੀ। ਲਿਮਟ ਰਹਿ ਗਿਆ ਇੱਕ ਸੌ ਨੱਬੇ। ਲਓ ਮਿੱਤਰੋ, ਯੂਰੀਆ ਪਵਾ ਲਈਏ ਤੇ ਛਪੰਜਾ ਰੁਪਈਏ ਰੇਟ ਆ। ਔਰ ਪਿਛਲੇ ਚੱਕਰ ਵੀ ਆਪਾਂ ਨੇ ਉਰੀ ਪਵਾਇਆ ਤਾਂ। ਫੁੱਲ ਕਰ ਦੋ ਫੁੱਲ। ਤੇ ਅੱਜ ਲੇਟ ਹੋ ਗਏ ਰੋਟੀ ਨੂੰ, ਹੋਟਲ ਵਾਲੇ ਅੱਗੇ ਆ। ਚਲੋ ਚਾਰ ਵਜੇ ਵਜੇ ਤਾਂ ਪਹੁੰਚ ਜਾਵਾਂਗੇ। ਲਓ ਜੀ ਮਿੱਤਰੋ, ਇੱਧਰਲੇ ਪਾਸੇ ਵੀ ਦੇਖੋ ਕਾਵੜੀਏ ਚੱਲੇ ਵੇ ਆ। ਤੇ ਇੱਧਰ ਜਿਹੜੇ ਕਾਵੜੀਏ ਨਾ, ਇਹਨਾਂ ਦੀ ਇੱਕ ਗੱਲ ਦੇਖੀ ਮੈਂ, ਇਹਨਾਂ ਕੋਲ ਸਾਰਿਆਂ ਕੋਲੇ ਆਹਾ ਇਹ ਆ ਦੇਖੋ ਜਲ, ਸਿਰਫ ਮੈਂ ਕਹਿੰਦਾ ਅੱਧਾ ਅੱਧਾ ਲੀਟਰ, ਇੱਕ ਇੱਕ ਲੀਟਰ ਜਲ ਜਲ ਚੱਕਿਆ ਵਾ। ਇਹ ਤੁਹਾਨੂੰ ਪਤਾ ਫਿਰ ਆਪਣੇ ਹਰਿਆਣੇ ਪੰਜਾਬ ਵਾਲੇ ਆ ਜਾਂਦੇ ਆ ਭਰ ਭਰ ਕੇ ਮਾਮੇ, ਇਕਵੰਜਾ ਇਕਵੰਜਾ ਲੀਟਰ ਇੰਨਾ ਇੰਨਾ ਜਲ ਚੱਕਦੇ, ਦੇਖ ਲਾ। ਇੱਧਰ ਸਾਰਿਆਂ ਦਾ ਇੱਕ ਬਰਾਬਰ ਆ। ਆ ਉਹਨਾਂ ਦਾ ਜਿੱਦ ਚ, ਤੂੰ ਇਤਨਾ ਲੈ ਕੇ ਜਾ ਰਿਹਾ, ਮੈਂ ਇਤਨਾ ਲੈ ਕੇ ਜਾਊਂਗਾ।
ਆਹ ਦੇਖੋ ਪੱਖੇ ਚੱਲਦੇ ਆ, ਉਹ ਪੱਖੇ ਦੇ ਕੋਲ ਹੋਟਲ ਆ, ਉੱਥੇ ਖਾਵਾਂਗੇ ਰੋਟੀ। ਲਓ ਵੀ ਮਿੱਤਰੋ, ਪਹੁੰਚ ਗਏ ਜ਼ਿਮੀਂਦਾਰ ਹੋਟਲ ਤੇ।
भाई ग्रीस के बात है ये।
ਨਾ ਹੋਇਆ ਹੋਇਆ ਵਾ ਯਾਰ ਗਰੀਬ ਹੈ।
पानी ढुलिया अंदर, पानी गिरिया अंदर।
ਏਸੀ ਚੱਲ ਰਿਹਾ, ਏਸੀ।
अच्छा ऐसे चल रहा था, मैं बोल रहा कहाँ भी गए हो रहा पानी इधर भी हो रहा।
ਹਾਂ, ਏਸੀ ਚੱਲਦਾ। ਮੈਂ ਤੁਹਾਨੂੰ ਪਵਨ ਚੱਕੀ ਦਿਖਾ ਰਹੀ ਹੈ ਕੋਲ ਤੋਂ। ਇਹਨੂੰ ਟਰਬਾਈਨ ਵੀ ਕਹਿ ਦਿੰਨੇ ਆ, ਪਵਨ ਚੱਕੀ ਵੀ ਕਹਿ ਦਿੰਨੇ ਆ, ਹੋਰ ਪਤਾ ਨਹੀਂ ਕਿਆ ਕਿਆ ਕਹਿ ਦਿੰਨੇ ਆ, ਕਹਿ ਦਿੰਨੇ ਆ ਪਰ ਠੀਕ ਹੈ ਨਾ। ਤੇ ਹੁਣ ਆਏ ਹੋਟਲ ਜ਼ਿਮੀਂਦਾਰਾ, ਪੁੱਛਦੇ ਆ ਵੀ ਰੋਟੀ ਮਿਲੇਗੀ ਇਹ ਜਾਂ ਫਿਰ ਚੱਲ ਰਿਹਾ ਕੰਮ। ਆ ਜਾ ਮਾਮਾ। ਲਓ ਵੀ ਮਿੱਤਰੋ, ਚੱਲ ਪਏ ਆਪਾਂ। ਇੱਕ ਮਿੰਟ, ਟਾਕੀ ਨਹੀਂ ਖੁੱਲਦੀ ਪਈ ਸੀਗੀ ਔਰ ਕਿਉਂਕਿ ਬਰਸਾਤਾਂ 'ਚ ਟਾਈਟ ਹੋ ਜਾਂਦੀ ਆ ਟਾਕੀ। ਤੇ ਰੋਟੀ ਖਾ ਲਈ ਆਪਾਂ। ਤੇ ਬੰਦੇ ਕਹਿੰਦੇ ਵਿੱਚ, ਕਹਿੰਦੇ ਵੀ ਰੋਟੀ ਖਾਂਦੇ ਦੀ ਵੀ ਵੀਡੀਓ ਬਣਾਇਆ ਕਰ। ਬਾਈ ਮੈਨੂੰ ਆਉਂਦੀ ਆ ਸੰਗ ਰੋਟੀ ਖਾਂਦੇ ਵੇ, ਹੋਰ ਕਿਤੇ ਮੈਨੂੰ ਸੰਗ ਨਹੀਂ ਆਉਂਦੀ ਹੈਗੀ ਜਦ ਮੈਂ ਵੀਡੀਓ ਬਣਾਉਣਾ, ਪਰ ਰੋਟੀ ਖਾਂਦੇ ਵੇ ਮੈਨੂੰ ਸੰਗ ਆਉਂਦੀ ਹੈ ਬਾਈ। ਮੈਨੂੰ ਰੋਟੀ ਖਾਂਦੇ ਵੇ ਨਾ ਵੀਡੀਓ ਬਣਾ ਬਣਾਉਣੇ ਨੂੰ ਕਿਹਾ ਕਰੋ।
ਉਹਨੂੰ ਕਹੂੰਗਾ ਵੀ ਉਹ ਕਿਆ ਕਹਿਣਾ, ਕਿਆ ਨਾਂ ਲਿਆ ਉਹ ਭੈਣ ਚੋ ਜਿਹੜੀ ਛਾਤੀ ਚੁੰਗ ਜਿੱਜ ਚੁੰਗ ਦਾ ਦਿਖਾਵਾਂ ਉਹ ਕਿਆ ਹੋਈ।
ਕਿਹੜਾ ਨੂਰ ਦਾ ਡੈਡੀ?
ਨੂਰ ਕੀ ਨੂਰ ਕੀ ਮੰਮੀ ਉਹ ਉਹ ਦਿਖਾਉਂਗੇ ਕਿਆ ਵੀ ਰੋਟੀ ਖਾਂਦੀ ਕਿਸ ਤਰ੍ਹਾਂ ਉਹ। ਨੂਰ ਕੀ ਮੰਮੀ ਦਿਖਾਉਂਗੇ,
ਉਹ ਤਾਂ ਸਾਲਾ ਸਾਰਾ ਕੁਝ ਦਿਖਾ ਦਿੰਦਾ।
ਨੂਰ ਕੀ ਮੰਮੀ ਦਿਖਾਉਂਗੇ।
ਚਲੋ ਚੱਲੀਏ ਹੁਣ, ਲੈ ਕੇ ਪਰਮਾਤਮਾ ਦਾ ਨਾਮ। ਲਓ ਵੀਰੇ, ਆਪਾਂ ਪਹੁੰਚ ਗਏ ਲਿਬੜ ਬਾਈਪਾਸ ਤੇ, ਤੇ ਸਾਢੇ ਸੱਤ ਹੋਣੇ ਵਾਲੇ ਆ। ਦਿਨ ਖੜੇ ਖੜੇ ਹੀ ਪਹੁੰਚ ਗਏ। ਤੇ ਮਹਾਰਾਜ ਸੁੱਖ ਰੱਖੇ, ਹੁਣ ਪਾਰ ਕਰ ਲਾਂਗੇ ਲਿਬੜ ਬਾਈਪਾਸ। ਤੇ ਗੱਡੀ ਬੜੀ ਘੱਟ ਆ ਅੱਜ, ਹਾਲੇ ਤਾਂ ਦਿਨੇ ਆ। ਇਧਰੋਂ ਗੱਡੀ ਘੱਟ ਜਾ ਰਹੀ ਆ, ਉਧਰੋਂ ਤਾਂ ਫੇਰ ਵੀ ਦਿਖੀ ਜਾਂਦੀ ਆ। ਫਿਰ ਬਾਅਦ ਦੋ ਗੱਡੀਆਂ ਦਿਖੀਆਂ ਮੈਨੂੰ ਜੱਦੀ, ਕਿਉਂਕਿ ਪਹਿਲਾਂ ਪਾਠ ਲਾਇਆ ਵਾ ਤਾਂ ਹਲੇ ਚਾਰ ਪੰਜ ਕਿਲੋਮੀਟਰ ਹੀ ਆਏ ਆ ਉੱਥੋਂ।
ਪਹਿਲਾਂ ਪਾਠ ਲਾਇਆ ਤਾਂ
ਹਾਂ, ਚਲੋ ਵੀ ਫੋਨ ਦੀ ਮੈਮਰੀ ਫੁੱਲ ਹੋ ਗਈ ਸੀਗੀ ਤੇ ਗੁਰਿੰਦਰ ਬਾਈ ਨੇ ਲੱਤੀ ਸੀਗੀ ਇੱਥੋਂ ਜੁੱਤੀਆਂ ਤੇ ਆਪਾਂ ਨੇ ਲੱਤੀ ਦੀ ਉਹ ਨਾਲ ਵਾਲੀ ਦੁਕਾਨ ਤੋਂ। ਤੇ ਉਹ ਗੱਡੀ ਖੜੀ ਆ ਜਿਹੜੀ ਦਸ ਚੱਕੀ, ਇਹ ਬਾਈਆਂ ਦੀ ਗੱਡੀ ਆ ਤੇ ਉਹ ਬਾਈ ਦਾ ਨਾਮ ਲਵਲੀ ਤੇ ਇਹਦਾ ਨਾਮ ਆ ਮੇਜਰ ਤੇ ਬਾਈਆਂ ਦਾ ਏਰੀਆ ਸਮਾਣਾ। ਤੇ ਮਾਮਾ ਤੂੰ ਮੇਰੇ ਕਨੀ ਨੂੰ ਪਿੱਠ ਕਰੀ ਬੈਠਾ, ਤੂੰ ਲੜਿਆ ਵਾ ਹੈਂ?
ਠੀਕ ਹੈ, ਲੜੇ ਵੀ ਨਹੀਂ। ਮੈਂ ਨਹੀਂ ਖਾਣੀ ਵੀ ਉੱਧਰ ਦੇ।
ਰੱਖ ਫੇ ਇੱਧਰ ਮਲਾਈ ਲਵਾ ਕੇ ਖਾਂਦੇ ਆ ਰੋਟੀਆਂ ਦੋ, ਭੁੱਖ ਜੀ ਲੱਗੀ ਆ ਜੀ ਦੁਬਾਰਾ। ਚਾਹ ਵੀ ਲੈ ਦੇ ਯਾਰ। ਲਓ ਵੀ ਮਿੱਤਰੋ, ਚੱਲਦੇ ਆਪਾਂ ਹੁਣ ਹੋਟਲ ਤੋਂ। ਆਪਾਂ ਨੇ ਸ਼ੀਸ਼ਾ ਸਾਫ਼ ਕਰਿਆ ਤੇ ਕਣੀਆਂ ਪੈ ਗਈਆਂ ਤੇ ਸ਼ੀਸ਼ੇ ਤੇ ਨਾ ਥੰਧਿਆਈ ਜੀ ਜੰਮੀ ਵੀ ਤੀ ਤੇ ਆਪਣੇ ਕੋਲ ਸਭ ਤੇ ਉਹ ਦੇਸੀ ਜੁਗਾੜ, ਮੰਨ ਲਾ ਜਿਹੜਾ ਕੱਪੜੇ ਧੋਣੇ ਵਾਲਾ ਸਾਬਣ ਹੁੰਦਾ ਪੰਜ ਭਾਈ, ਉਹ ਲਓ, ਉਹਦੇ ਨਾਲ ਐਨ ਰਗੜ ਦੋ, ਠੀਕ ਆ, ਫਿਰ ਉਹਨੂੰ ਧੋ ਦੋ, ਫਿਰ ਸ਼ੀਸ਼ੇ ਦੇ ਉਹ ਨਹੀਂ ਥੰਧਿਆਈ ਜੀ ਨਹੀਂ ਜੰਮਦੀ ਹੈਗੀ। ਤੇ ਆਪਾਂ ਨੂੰ ਉਹ ਵੀ ਭੇਜਿਆ ਤਾ ਬਾਈ ਨੇ, ਉਹ ਕਿਆ ਕਹਿੰਦੇ ਆ ਯਾਰ ਉਹਨੂੰ, ਮੈਂ ਨਾਮ ਦੀਪ ਬਾਈ ਨੇ ਭੇਜਿਆ ਤਾ ਯਾਰ, ਕਿਆ ਨਾਮ ਸੀਗਾ ਉਹਦਾ, ਦੀਪ ਬਾਜਵੇ ਬਾਈ ਨੇ ਭੇਜਿਆ ਤਾ ਯਾਰ ਆਪਾਂ ਨੂੰ, ਉਹ ਉਹ ਮੁੱਕ ਗਿਆ ਤੇ ਇਸ ਕਰਕੇ ਆਪਾਂ ਨੇ ਫਿਰ ਹੁਣ ਸਾਬਣ ਮਾਰਿਆ। ਕਈ ਬੰਦੇ ਤਮਾਕੂ ਵੀ ਮਾਰ ਲੈਂਦੇ ਆ, ਤਮਾਕੂ ਮਾਰੇ ਤੇ ਵੀ ਹੋ ਜਾਂਦਾ, ਪਰ ਆਪਾਂ ਨੇ ਤਮਾਕੂ ਨਹੀਂ ਮਾਰਿਆ ਹੈਗਾ ਕਿਉਂਕਿ ਤਮਾਕੂ ਮਾਰਨਾ ਵੀ ਨਹੀਂ ਚਾਹੀਦਾ, ਕਿਉਂਕਿ ਉਰੇ ਵੀ ਕਈ ਵਾਰ ਗੁਰਬਾਣੀ ਦੀ ਕੋਈ ਲਾਈਨ ਲਿਖਾਈ ਵੀ ਹੁੰਦੀ ਹੈ ਕਈ ਬੰਦਿਆਂ ਨੇ ਉਰੇ ਵੀ, ਠੀਕ ਆ, ਇਸ ਕਰਕੇ ਤਮਾਕੂ ਦਾ ਮਾਰਿਆ ਨਹੀਂ ਆਪਣੇ ਤਾਂ, ਚੱਲ ਲਾਈਨਾਂ ਵੀ ਨਹੀਂ ਹੈ ਸੀਗੀਆਂ। ਬਸ ਸਾਬਣ ਦਾ ਸਭ ਤੋਂ ਸੌਖਾ ਇਲਾਜ ਆ, ਤੇ ਥੰਧਿਆਈ ਨਹੀਂ ਜੰਮਦੀ ਹੈਗੀ ਫਿਰ। ਤੇ ਹੁਣ ਤੁਸੀਂ ਦੇਖ ਸਕਦੇ ਆ ਐਨ ਆਹ ਦੇਖੋ, ਆਹ ਉਰੇ ਰਹਿ ਗਿਆ ਉੱਪਰ ਆਹ ਮਾਰਨੇ ਨੂੰ, ਉਰੇ ਦੇਖ ਲਓ ਕਿੰਨੀ ਜੰਮੀ ਵੀ ਆਹ।
ਆਪਦੀ ਕੁੜੀ ਬਾਰੇ ਤੁਸੀਂ ਸੋਚ ਲਓ, ਇੱਥੇ ਛੱਡਣੀ ਹੈ ਜਾਂ ਮੋੜ ਕੇ ਲਿਜਾਣੀ ਹੈ।
ਨਾ ਵੀ ਮਿੱਤਰੋ, ਪਹਿਲਾਂ ਦੇਖਦੇ ਦੇਖਦੇ ਪਹੁੰਚ ਗਏ ਸੀ ਬਾਰਡਰ ਤੇ, ਐਮਪੀ ਵਾਲੇ ਬਾਰਡਰ ਤੇ ਪਹੁੰਚ ਗਏ। ਇੱਧਰ ਨਿੱਕਾ ਜੈਲਦਾਰ ਥ੍ਰੀ ਚੱਲ ਰਹੀ ਹੈ, ਮਾਮੇ ਦੀ ਪੂਰੀ ਬਿਰਤੀ ਲੱਗੀ ਵੀ ਹੈ। ਮਾਮਾ ਕਹਿੰਦਾ ਫਿਲਮ ਲਾ, ਕਹਿੰਦਾ ਕੋਈ, ਕਹਿੰਦਾ ਰੋਸਟ ਤਾਂ ਬਹੁਤ ਦੇਖ ਲਏ, ਐਂ ਅੰਬਾਲੇ ਤੇ ਚਲੇ ਰੋਸਟ ਹੀ ਦੇਖਦੇ ਆ ਰਹੇ ਆ, ਕਦੇ ਕਿਸੇ ਦਾ ਕਦੇ ਕਿਸੇ ਦਾ, ਕਹਿੰਦੇ ਨੂਰ ਦੀ ਮੰਮੀ ਦਾ। ਹੈਂ ਨੂਰ ਦੀ ਮੰਮੀ ਦੀ ਤਾਂ ਬੜੀ ਰੇਲ ਬਣਦੀ। ਸਾਹਮਣੇ ਆ ਗਿਆ ਬਾਰਡਰ। ਕਿਹਨੂੰ ਕਿਹਨੂੰ ਪਤਾ ਨੂਰ ਦੀ ਮੰਮੀ ਆ ਨੂਰ ਦਾ ਪਾਪਾ। ਗੱਡੀਆਂ ਦੀ ਹਾਈਟ ਆ ਅੱਗੇ ਵਾਲਿਆਂ ਦੀਆਂ, ਰੋਕ ਲੈਣਾ ਨੂੰ ਉੱਥੇ ਐਂਟਰੀ ਦੇ ਕੇ ਆਣੀ ਪੈਣੀ ਸਾਹਮਣੇ। ਲਓ ਜੀ ਮਿੱਤਰੋ, ਬਾਰਡਰ ਤੇ ਦੇਖ ਲਓ ਜਾਮ ਕਿੰਨਾ ਲੱਗਿਆ ਵਾ। ਉਹ ਜਿੱਥੇ ਲਾਸਟ ਵਾਲੀ ਗੱਡੀ ਦਿਖਦੀ ਪਈ ਹੈ, ਉੱਥੇ ਤੋਂ ਆ ਰਹੇ ਆ ਜਾਮ 'ਚ ਆਪਾਂ। ਸਿਰੇ ਤੱਕ ਜਾਮ ਹੀ ਜਾਮ ਆ, ਅੱਗੇ ਵੀ ਜਾਮ, ਪਿੱਛੇ ਵੀ ਜਾਮ, ਸਾਈਡਾਂ ਤੇ ਵੀ ਜਾਮ। ਇਹ ਹੁਣ ਬਾਰਡਰ ਪਾਰ ਕਰਕੇ ਆਪਾਂ ਧੁਲੀਆ ਪਾਰ ਕਰਕੇ ਸੌਂ ਜਾਂਗੇ ਘੜੀ ਘੰਟਾ। ਜੇ ਇੱਧਰ ਉੱਧਰ ਵਾਲੀਆਂ ਗੱਡੀਆਂ ਨਾ ਨਾ ਵੜਨ ਆ ਕੇ, ਜਾਮ ਲੱਗੇ ਹੀ ਨਾ ਬਾਰਡਰ ਤੇ। ਆਹ ਦੇਖੋ ਸਸਪੈਂਸ਼ਨ ਵਾਲੀ ਟਰਾਲੀ ਹੈ, ਕਿਵੇਂ ਕਰਦੀ ਹੈ, ਐ ਕਰਦੀ ਹੈ, ਬ੍ਰੇਕ ਮਾਰਦੇ ਆ ਨਾ। ਹੁਣ ਇੱਧਰ ਤੇ ਬੱਸ ਵੜ ਗਈ ਆ ਕੇ, ਹੁਣ ਉਹ ਗੱਡੀ ਹੈ ਸਾਹਮਣੇ ਜਿੱਥੇ ਮਾਮਾ ਖੜਾ ਨਾ ਉਹਦੇ ਅੱਗੇ ਐਵੇਂ ਟੇਢਾ ਲੱਗਿਆ ਵਾ ਬਾਰਨ ਪਿੱਛੇ ਦੇ ਆ ਕੇ। ਚੱਲ ਕੱਚੇ ਮਾਲ ਵਾਲਿਆਂ ਦਾ ਤਾਂ ਮੰਨਿਆ ਹਨਾ ਵੀ ਚੱਲ ਯਾਰ ਕੱਚੇ ਮਾਲ ਵਾਲਾ ਲਾਈਨ 'ਚ ਨਹੀਂ ਲੱਗਦਾ ਹਨਾ, ਉਹਨਾਂ ਦਾ ਟਾਈਮ ਦਾ ਮਾਲ ਹੁੰਦਾ। ਹੁਣ ਜੇ ਆ ਆ ਡੱਬੇ ਦੇਖੋ, ਆ ਇੱਕ ਆ ਖੜਿਆ, ਇੱਕ ਉਹ ਪਿੱਛੇ ਖੜਿਆ ਮੇਰੇ ਬਰਾਬਰ ਇੱਧਰ, ਇਹ ਉਹ ਦੇਖੋ ਹੈਂ। ਇਹਨਾਂ 'ਚ ਭਲਾ ਕਿਹੜਾ ਕੱਚਾ ਮਾਲ ਹੈ? ਕੱਚੇ ਮਾਲ ਨੂੰ ਤਾਂ ਆਪਾਂ ਚੱਲ ਆ ਵੀ ਜਾਂਦਾ ਕੋਈ ਆਪਣੇ ਬਰਾਬਰ ਆ ਜਾਂਦਾ, ਆਪਾਂ ਕਹਿ ਦਿੰਦੇ ਆ ਵੀ ਚੱਲ ਭਾਈ ਤੂੰ ਵੜ ਜਾ, ਕੋਈ ਚੱਕਰ ਨਹੀਂ। ਪਰ ਇਹ ਡੱਬਿਆਂ ਵਾਲਿਆਂ ਨੂੰ ਨਹੀਂ ਵੜਨ ਦਿਆ ਕਰੋ ਬਾਈ, ਜਿਹੜੇ ਲਾਈਨ ਤੋੜ ਕੇ ਜਾਂਦੇ ਆ ਨਾ। ਇਹ ਤੁਹਾਨੂੰ ਜ਼ਿਆਦਾ ਛੇਤੀ ਹੈ। ਇਹ ਆਪਣਾ ਹਿਸਾਬ ਸਿਰ ਆਓ, ਜਿਵੇਂ ਸਾਰੇ ਆ ਰਹੇ ਆ, ਦੇਖੋ ਕਿੱਥੋਂ ਲਾਈਨ ਤੁਰੀ ਆ ਰਹੀ ਹੈ। ਕਿੰਨੀ ਕੁ ਗੱਡੀਆਂ ਰਹਿ ਗਈਆਂ ਆਪਣੇ ਅੱਗੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁ ਗੱਡੀਆਂ ਰਹਿ ਗਈਆਂ। ਨਾ ਬਾਈ ਆ ਸੀ ਬਾਈ ਕਹਿੰਦਾ ਯਾਰ ਮੇਰੇ ਕੋਲ ਯਾਰ ਕੇਲਾ ਭਰਿਆ ਵਾ। ਮੈਂ ਕਿਹਾ ਕੋਈ ਨਹੀਂ, ਤੂੰ ਬਾੜ ਲਾ ਅੰਦਰ, ਕੋਈ ਚੱਕਰ ਨਹੀਂ।
ਆ ਨਜ਼ਾਰੇ ਨਜ਼ਾਰੇ ਆ ਗਏ ਨਜ਼ਾਰੇ। ਬਾਰਡਰ ਲੱਗਿਆ ਹੀ ਨਹੀਂ, ਪੈਸਾ ਬਚ ਗਿਆ। ਡੰਡਣਾ ਡੰਡਣਾ ਡੰਡਣ ਡੰਡਣਾ ਡੰਡਣ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਸਾਢੇ ਚਾਰ ਤੇ ਗਿੱਲ ਹੋਟਲ ਤੇ ਪਹੁੰਚ ਗਏ ਤੇ ਇੱਥੇ ਖਾ ਕੇ ਰੋਟੀਆਂ ਸੋਵਾਂਗੇ ਹੁਣ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।